ਹੋ ਗਿਆ ਜਾਂ ਕੁਛ, ਹੈ ਨਾ। ਤੇ ਇਸੇ ਟੌਪਿਕ ਤੇ ਮੈਂ ਕਹਿਣਾ ਚਾਹੁੰਦਾ ਵਾਂ ਕਿ ਜਿਹੜੇ ਕਈ ਨਾ, ਜਿੱਦਾਂ ਮੰਨ ਲਓ ਇੱਕ ਨਾ ਮੇਰੀ ਆਇਰਕੀ ਜਿੰਨਾ BC 'ਚ ਪਹਿਲੋਂ ਮੈਂ ਖੇਡਿਆ, ਉਹ ਨਾ ਮੈਨੂੰ ਨਾ ਬੰਦੇ ਤਰਲੇ ਮਾਰਦੇ ਸੀ, ਉਹ ਜਾਣਦੇ ਹੋਣੇ, ਸੁਣਦੇ ਹੋਣੇ, ਹਨਾ। ਉਹਨਾਂ ਨਾਲ ਮੈਂ ਖੇਡਿਆ ਆਣ ਕੇ, ਪਹਿਲਾ ਮੈਚ ਖੇਡਿਆ ਤਾਂ ਲਾਗੋਂ ਉੱਥੇ ਦੋ ਫੈਡਰੇਸ਼ਨਾਂ ਹੋ ਗਈਆਂ। ਦੂਜੀ ਫੈਡਰੇਸ਼ਨ ਦੇ ਮੈਨੂੰ ਨਾ ਫੋਨ ਆਏ, ਜਿੰਨੇ 'ਚ ਉਹਨਾਂ ਨਾਲ ਗੱਲ ਸੀ ਨਾ, ਲੋਕ ਮੈਨੂੰ 10-10 ਹਜ਼ਾਰ ਵੱਧ ਦਿੰਦੇ ਸੀ ਹੈ ਨਾ ਡਾਲਰ। ਤੇ ਮੈਂ ਤਾਂ ਆਪਣੀ ਜ਼ਬਾਨ ਤੇ ਖੜਾ ਰਿਹਾ, ਠੀਕ ਆ। ਉਹਨਾਂ ਨੇ ਮੈਂ ਚਾਰ ਮੈਚ ਖੇਲਿਆ, ਮੁੜ ਕੇ ਮੈਨੂੰ ਕਹਿੰਦੇ ਵੀ ਰਿਲੀਜ਼ ਕਰਤਾ ਵੀ ਤੂੰ ਦੂਜੇ, ਹੈ ਨਾ। ਤੇ ਮੁੜ ਕੇ ਉਹਨਾਂ ਦੀ ਜ਼ਬਾਨ ਕਿੱਥੇ ਗਈ, ਮੈਨੂੰ ਦੱਸਿਓ ਕਿਤੇ ਵੀ ਤੁਸੀਂ ਕਹਿੰਦੇ ਵੀ ਮੇਰੇ ਨਾਲ, ਹੈ ਨਾ, ਉਹ ਗੱਲ ਦਾ ਮੈਨੂੰ ਕਿਤੇ ਜਵਾਬ ਦਿਓ, ਹੈ ਨਾ। ਉਸ ਤੋਂ ਬਾਅਦ, ਹੈ ਨਾ, ਵੀ 100 ਗੱਲ ਹੋਈ, ਉਹਨਾਂ ਨੂੰ ਪਤਾ ਵੀ ਸੱਟ ਲੱਗ ਗਈ। ਮੈਨੂੰ ਕਹਿੰਦੇ ਕਦੀ ਤੇਰਾ, ਹੈ ਨਾ, ਵੀ ਲੱਕ ਤੇ ਸੱਟ ਲੱਗ ਗਈ ਜਾਂ ਕਿੱਦਾਂ, ਹੈ ਨਾ, ਤੇ ਕਦੀ ਇਹ ਤੇਰਾ ਮੋਢਾ। ਹੁਣ ਜਦੋਂ ਮੇਰੇ ਸੱਟ ਲੱਗ ਗਈ, ਉੱਥੇ ਕੀ ਕਰ ਸਕਦੇ, ਠੀਕ ਹੈ ਨਾ। ਆਂਦੇ ਅਸੀਂ ਕੀ, ਮੈਂ ਵੀ ਗੱਲ ਤੇ ਆ ਵੀ ਜਦੋਂ ਉਦੋਂ ਫਿਰ ਤੁਸੀਂ ਨਾ ਗੱਲ ਕਰਦੇ, ਮੈਂ ਤਾਂ ਤੁਹਾਡਾ ਮਾਣ ਰੱਖਿਆ, ਤੁਸੀਂ ਮੇਰਾ ਕੀ ਰੱਖਿਆ,
ਇਹਦੇ ਭਾਜੀ
ਹੈ ਨਾ। ਇਹ ਮਤਲਬ ਮੈਂ ਨਹੀਂ ਆਨਾ, ਪਰ ਕੁਝ ਚੰਦ ਕੁ ਟੀਮਾਂ, ਕੁਝ ਭਲੀਆਂ ਟੀਮਾਂ, ਹੈ ਨਾ। ਆਪਣੀ ਲੱਖੇ ਭਾਈ ਦੀ ਟੀਮ ਹੁੰਦੀ, ਲੱਖੇ ਗਾਜੀਪੁਰ ਦੀ ਭਾਈ ਦੀ, ਹੈ ਨਾ, ਜੰਗ ਟੀਮ, ਉਹ ਪੁਰਾਣੀ ਹੀ, ਤਾਂ ਮਤਲਬ ਇਦਾਂ ਦੇ ਹੀ ਬੰਦੇ, ਚਲੋ ਕਈ ਵਾਰੀ ਲੂਜ਼ ਵੀ ਕਰ ਜਾਣਾ ਮੈਂ ਤਾਂ ਉਹਨਾਂ ਮੱਥੇ ਮਤਲਬ ਤਿਊੜੀ ਐ ਵਧੀਆ। ਕਈ ਵਧੀਆ ਵੀ ਟੀਮਾਂ ਰਹੀਆਂ ਵਾ ਜਿੱਦਾਂ, ਹੈ ਨਾ, ਤੇ ਪਰ ਕਈ ਇਹਨਾਂ ਦਾ ਨਾ ਕਰ ਨਹੀਂ ਸਕਦੇ ਵੀ ਜਿੱਦਾਂ ਦੇ ਕਈ ਵਿੱਚ ਇਦਾਂ ਦੇ ਲੋਕ ਆ ਗਏ ਆ। ਤੇ ਮਤਲਬ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਕੀ ਮਾਣ ਰੱਖਿਆ ਮੇਰਾ, ਹੈ ਨਾ। ਮੈਂ ਤਾਂ ਤੁਹਾਡਾ ਰੱਖਤਾ, ਹੈ ਨਾ। ਤੇ ਮੈਂ ਇੱਕ ਹੋਰ ਟੀਮ ਸੀ, ਉਹਨੂੰ ਮੈਂ ਨਾ ਇੱਕ ਸਾਲ 22 ਦੇ ਵਿੱਚ 7 ਕੱਪ ਜਿਤਾ ਕੇ ਦਿੱਤੇ।
2022।
ਹਾਂ, 22 ਦੇ ਵਿੱਚ। ਉਹਦੇ ਵੱਲੋਂ ਮੇਰਾ ਇੱਕ ਮੈਚ ਮਾੜਾ ਲੱਗ ਗਿਆ। ਉਹ ਕਹਿੰਦੇ ਵੀ ਹਾਂ ਭਾਈ ਠੀਕ ਆ, ਤੂੰ ਆਪਣਾ ਵੇਖ ਲਾ। ਤੇ ਮਤਲਬ ਗੱਲਾਂ ਇਹੋ ਜਿਹੀਆਂ ਬਹੁਤ ਆ ਵੀ ਆਪਣੀ ਵਾਰੀ ਇਹ ਪ੍ਰਮੋਟਰ ਖੜਦੇ ਨਹੀਂ ਆ।
ਬਿਲਕੁਲ।
ਪਰ ਕਈ ਬੰਦੇ, ਹਨਾ, ਵੀ ਚਲੋ ਮੁੜ ਕੇ ਫਿਰ ਮੈਂ ਦੂਜੇ ਪਾਸੋਂ ਜਾ ਕੇ ਮੈਚ ਜਿਤਾਏ ਵੀ ਆ, ਉਹਨਾਂ ਨੂੰ ਹੀ ਹਰਾਇਆ ਫਿਰ।
ਹਾਂ, ਕੀ ਬਾਤ ਹੈ।
ਹਾਂ ਹੋ, ਨਹੀਂ ਨਹੀਂ, ਉਹ ਨਹੀਂ ਭਾਜੀ, ਗੱਲ ਆ ਜਿਹੜੀ ਕਰਨੀ ਕਰ ਦੇਣੀ ਚਾਹੀਦੀ।
ਇਹ ਜਿਹੜੀ ਗੱਲ ਚਲੋ ਜ਼ਰੂਰ ਮਨ ਦੇ ਵਿੱਚ ਹੈਗੀ, ਵਲਵਲਾ ਕੋਈ ਕੱਢਣਾ।
ਹਾਂਜੀ ਹਾਂਜੀ ਹਾਂ ਹਾਂ, ਕਿਉਂ ਮੈਂ ਉਹਨਾਂ ਲਈ ਮਰਿਆ ਵਾਂ, ਹੈ ਨਾ, ਵੀ ਮਤਲਬ ਮੈਨੂੰ ਪਤਾ ਵਾ ਮੈਂ ਕਿੱਦਾਂ ਜਿਤਾਉਂਦਾ ਰਿਹਾ।
ਹਾਂ ਬਿਲਕੁਲ।
ਹਾਂ।
ਹਾਂ ਮੱਖੀ।
ਇਹਦੇ ਮੈਂ ਨਾ ਛੋਟੀ ਜੀ ਗੱਲ ਇੱਥੇ ਤੇ ਐਡ ਭਾਜੀ ਕਰਨੀ ਚਾਹੁੰਦਾ ਸੱਟਾਂ ਤੇ। ਜਿੱਦਾਂ ਮੇਰੇ ਲੱਕ ਤੇ ਸੱਟ ਲੱਗੀ ਸੀ ਨਾ, ਤਾਂ ਮੈਨੂੰ ਪਤਾ ਆ ਜਾਂ ਰੱਬ ਨੂੰ ਪਤਾ, ਮੈਂ ਅੱਜ ਪਹਿਲੇ ਦਿਨ ਆ ਕੈਮਰੇ ਤੇ ਦੱਸਣ ਲੱਗਿਆ ਵੀ ਮੈਂ 1.5 ਸਾਲ ਥੱਲੇ 2 ਇੰਚੀ ਦਾ ਗੱਦਾ ਹੁੰਦਾ ਨਾ, ਇੰਨਾ ਕੁ 2 ਇੰਚੀ ਦਾ ਗੱਦਾ, ਉਹਦੇ ਤੇ 1.5 ਸਾਲ ਮੈਂ ਉਹਦੇ ਤੇ ਸੌਂਦਾ ਰਿਹਾ ਥੱਲੇ, ਹਨਾ। ਉਹਦੇ ਤੇ ਮੈਂ 1.5 ਸਾਲ ਸੁੱਤਾ। ਉੱਥੇ ਇੰਡੀਆ ਵੀ, ਫਿਰ ਆਸਟ੍ਰੇਲੀਆ ਸੀਜ਼ਨ ਖੇਡਣਾ ਆ, ਉੱਥੇ ਵੀ ਮੈਂ ਥੱਲੇ ਕੰਬਲ ਵਿਛਾ ਕੇ ਸੌਂਦਾ ਸੀ, ਹਨਾ, ਮੇਰੇ ਨਾਲ ਦਿਆਂ ਨੂੰ ਪਤਾ।
ਹਾਂ, ਮਣੀ ਵਰਗੇ ਨੇ ਤੁਸੀਂ ਦੱਸਿਆ ਸੀ।
ਹਾਂ, ਮਣੀ ਹੁਣਾਂ ਨਾਲ। ਪਰ ਮੈਂ ਜਦੋਂ ਰਾਤ ਨੂੰ ਪ੍ਰੋਪਰ ਨੀਂਦ ਨਹੀਂ ਸੀ ਆਉਂਦੀ, ਪਹਿਲੇ 3-4 ਮਹੀਨੇ ਤਾਂ ਨੀਂਦ ਨਹੀਂ ਸੀ ਆਈ, ਕੁਝ ਦਿਮਾਗੀ ਟੈਨਸ਼ਨ ਹੋ ਜਾਂਦੀ ਆ, ਕੁਝ ਪੀੜ, ਰਾਤ ਨੂੰ ਜਦੋਂ ਲੱਕ ਤੇ ਪੀੜ ਹੁੰਦੀ ਸੀ ਨਾ, ਤਾਂ ਮੈਂ ਜਿੱਦਾਂ ਘਰੇ ਵੀ ਜਿਹੜੇ ਗਏ ਉਹਨਾਂ ਨੂੰ ਪਤਾ ਮੇਰਾ ਕਮਰਾ ਥੱਲੇ ਸਾਈਡ ਤੇ ਆ। ਮੈਂ ਜਦੋਂ ਰਾਤ ਨੂੰ ਇਕੱਲਾ ਉੱਠ ਕੇ ਬੈਠ ਕੇ ਰੋ ਲੈਂਦਾ ਸੀ, ਪਰ ਉੱਠ ਕੇ ਕਿਸੇ ਨੂੰ ਦੱਸਦਾ ਨਹੀਂ ਸੀਗਾ ਵੀ ਜੇ ਕਿਸੇ ਨੂੰ ਦੱਸਿਆ ਜਾਂ ਘਰਦਿਆਂ ਨੂੰ ਦੱਸਿਆ ਇਹਨਾਂ ਨੇ Kabaddi ਛਡਾ ਦੇਣੀ ਆ, ਹਨਾ।
ਬਿਲਕੁਲ।
ਕਿੰਨਾ ਚਿਰ ਰਾਤ ਜਾਗਦੇ ਸੀ, ਇਹ ਵੀ ਨਹੀਂ ਕਦੀ ਦੱਸਿਆ, ਹਨਾ। ਉਹਦੇ ਲਈ ਟ੍ਰੀਟਮੈਂਟ ਕੀ ਕਰਾਇਆ, ਕਿੰਨਾ ਮਹਿੰਗਾ ਟ੍ਰੀਟਮੈਂਟ। ਜਦੋਂ ਮੈਂ ਭਾਜੀ ਉੱਥੇ ਸੀਗਾ ਦਿੱਲੀ ਟ੍ਰੀਟਮੈਂਟ ਕਰਾਉਣ ਗਿਆ, ਜਦੋਂ ਮੇਰੇ ਨੱਕ ਦਾ ਐਕਸੀਡੈਂਟ ਹੋਇਆ, ਸਾਰਿਆਂ ਨੂੰ ਪਤਾ, ਉਦੋਂ ਉਹ ਡਾਕਟਰ ਇੱਕ ਦਿਨ ਦਾ 10,000 ਰੁਪਈਆ ਲੈਂਦਾ ਸੀਗਾ, ਇੱਕ ਦਿਨ ਦਾ। ਹਾਂ, ਉੱਥੇ ਉਹ ਆਪਣੀ ਇੰਡੀਅਨ ਕ੍ਰਿਕਟ ਟੀਮ ਦਾ ਡਾਕਟਰ, ਡਾਕਟਰ ਹਸਨ ਨੇ ਵੀ ਆਪਣੇ ਮੇਰੇ ਬੈਠਿਆਂ ਉੱਥੇ ਯੁਵਰਾਜ ਹੋਣੀ, ਸਹਿਵਾਗ ਹੋਣੀ, ਇਹ ਉੱਥੇ ਆਉਂਦੇ ਸੀਗੇ ਉਹਦੇ ਕੋਲ ਟ੍ਰੀਟਮੈਂਟ ਲੈਣ, ਹਨਾ। ਚਲੋ ਉਹ ਆਪਦੇ ਸਟੈਂਡਰਡ ਦੇ ਹਿਸਾਬ ਨਾਲ ਡਾਕਟਰ ਦੀ ਫੀਸ ਪੇ ਬਹੁਤ ਸੀਗੀ, ਤਾਂ ਉਹ ਕਿੰਨੇ ਖਰਚੇ ਲੱਗੇ। ਮੈਂ 40 ਦਿਨ ਉੱਥੇ, 40 40 45 ਦਿਨ ਮੈਂ ਸਾਰਾ ਮਤਲਬ ਆਪ ਦਾ ਖਰਚੇ ਤੇ ਵੀ ਰਿਹਾ। ਉਹ ਕੋਈ ਨਹੀਂ ਦੇਖਦਾ।
ਬਿਲਕੁਲ।
ਉਹ ਜਿੰਨੀਆਂ ਪੀੜਾਂ ਰਾਤ ਨੂੰ, ਹੁਣ ਜਿੰਨਾ ਮੈਂ ਰੋਇਆ, ਜਿੰਨੀਆਂ ਪੀੜਾਂ ਮੈਂ ਹੰਢਾਈ ਆ ਲੱਕ ਦੀਆਂ, ਵੀ ਕਈ ਵਾਰੀ ਤੁਰੇ ਜਾਂਦਿਆਂ, ਗਰਾਊਂਡ ਪ੍ਰੈਕਟਿਸ ਕਰਦਿਆਂ, ਇਕੱਲੀ Kabaddi ਨਹੀਂ, ਉਹ ਤੋਂ ਇਲਾਵਾ ਜੇ ਕੋਈ ਘਰ ਦਾ ਕੰਮ ਕਰਦੇ ਜਾਂ ਕੋਈ ਕਿਤੇ ਆਉਂਦੇ ਜਾਂਦੇ ਸੀ ਜਾਂ ਕਿਸੇ ਵਿਆਹ ਸ਼ਾਦੀ 'ਚ ਵੀ
ਵੀ ਬਹੁਤ ਔਖੇ ਰਹੇ ਤੁਸੀਂ,
ਬਹੁਤ ਤੰਗ ਰਹੇ, ਕਿਤੇ ਵੀ ਮਤਲਬ ਜਾਂਦੇ ਸੀ ਨਾ, ਕਿਤੇ ਖੜਾ ਨਹੀਂ ਸੀ ਹੋਇਆ ਜਾਂਦਾ, ਹਨਾ। ਉਹ ਪੀੜਾਂ, ਉਹ ਤੰਗੀਆਂ, ਉਹ ਕੋਈ ਨਹੀਂ ਦੇਖਦਾ, ਕੋਈ ਨਹੀਂ। ਹਾਂ, ਉਹ ਤੁਸੀਂ ਰੂਲ ਰੈਗੂਲੇਸ਼ਨ ਪਲੇਅਰਾਂ ਤੇ ਸਾਰੇ ਚਲਾਉਂਦੇ ਆ, ਹਨਾ। ਚਲੋ ਰੂਲ ਰੈਗੂਲੇਸ਼ਨ ਸੰਸਥਾਵਾਂ ਨੂੰ ਬਣਾਉਣੇ ਚਾਹੀਦੇ ਆ, ਰੂਲਾਂ ਬਿਨਾਂ ਕੋਈ ਚੀਜ਼ ਜਿਹੜੀ ਉਹ ਚੱਲਦੀ ਨਹੀਂ, ਕੋਈ ਸੰਸਥਾ ਕੋਈ ਵੀ। ਪਰ ਰੂਲ ਰੈਗੂਲੇਸ਼ਨ ਉਹ ਬਣਾਓ ਜਿਹੜਾ ਗਲਾ ਨਾ ਘੁੱਟਣ ਕਿਸੇ ਦਾ।
ਬਿਲਕੁਲ।
ਗਲਾ ਘੁੱਟਣ ਵਾਲੇ ਰੂਲ ਰੈਗੂਲੇਸ਼ਨ ਨਾ ਬਣਾਓ, ਹਾਂ, ਬੇਨਤੀ ਆ ਸਾਰੇ ਸਾਡੇ ਚੋਂ ਖੇਡੇ ਹੋਏ ਵੀ ਕਮੇਟੀਆਂ ਆਪਣੇ ਕਲੱਬਾਂ 'ਚ ਆ ਖੇਡੇ, ਜਿੰਨੇ ਵੀ ਸੀਨੀਅਰ ਪੁਰਾਣੇ ਸਾਰੇ ਖੇਡੇ ਵੀ ਆ ਸਾਰੇ ਆ, ਉਹ ਵੀ ਜਿੰਨੇ ਚੰਗੇ ਬਿਜ਼ਨਸਮੈਨ ਸਿਆਣੇ ਆ ਉਹ ਵੀ, ਹਨਾ।
ਥੋਪੇ ਨਾ ਜਾਣ ਕਿਸੇ ਤੇ। ਬਿਲਕੁਲ।
ਤਾਂ ਆਪਾਂ ਉਹਨਾਂ ਨੂੰ ਧੱਕਾ ਤਾਂ ਕਿਸੇ ਨੂੰ ਕੋਈ ਫੜ ਕੇ ਕੁਝ ਵੀ ਨਹੀਂ ਕਰ ਸਕਦਾ, ਪਰ ਬੇਨਤੀ ਆ ਸਾਰਿਆਂ ਕਲੱਬਾਂ ਨੂੰ, ਸਾਰੀਆਂ ਫੈਡਰੇਸ਼ਨਾਂ ਨੂੰ ਬੇਨਤੀ ਆ ਵੀ ਤੁਸੀਂ ਪਲੇਅਰ ਦੀਆਂ ਉਹ ਵੀ ਚੀਜ਼ਾਂ ਦੇਖਿਆ ਕਰੋ, ਕਿੰਨੇ ਪਲੇਅਰ ਆ। ਹੁਣ ਕਈ ਪਲੇਅਰ ਆ ਜਿਨ੍ਹਾਂ ਦੇ ਭਾਜੀ ਗੋਡਿਆਂ ਦੀਆਂ ਕਿਸੇ ਦੀਆਂ 2, ਕਿਸੇ ਦੀਆਂ 3, ਕਿਸੇ ਦੀ 1, ਕਿਸੇ ਦੇ ਮੋਢਿਆਂ ਦੀਆਂ ਸਰਜਰੀਆਂ ਹੋਈਆਂ ਆ, ਹਨਾ। ਉਹ ਕੋਈ ਥੋੜੀ ਕੁਛ ਦਿੰਦਾ ਆ? ਕੋਈ ਅਜੇ ਤੱਕ ਦੇਖਿਆ ਕੋਈ ਬੰਦਾ, ਕੋਈ ਕਲੱਬ ਕੋਈ ਜਿਹੜੀ ਉਹਨੂੰ ਸਰਜਰੀ ਲਈ ਪੈਸੇ ਦਿੰਦੀ ਹੋਵੇ?
ਬਿਲਕੁਲ।
ਹਨਾ। ਤੁਸੀਂ ਗਰਾਊਂਡ ਤੱਕ ਦਿੰਦੇ ਆ, ਦਿਓ, ਠੀਕ ਆ, ਵਧੀਆ ਗੱਲ ਆ, ਤੁਸੀਂ ਵੀ ਆਪਦੇ ਤੇ 10 9 ਦੀ ਕਮਾਈ ਚੋਂ, ਕਿਰਤ ਚੋਂ ਕੱਢ ਕੇ ਦਿੰਦੇ ਆ, ਪਰ ਤੁਹਾਡਾ thank you ਆ, ਤੁਸੀਂ ਇੰਨਾ ਕਰਦੇ ਆ। ਪਰ ਪਲੀਜ਼ ਬੇਨਤੀ ਆ ਵੀ ਤੁਸੀਂ ਕਾਨੂੰਨ ਜਿਹੜੇ ਬਣਾਉਂਦੇ ਆ ਨਾ।